ਓਏ ਕੱਢ ਗਏ।
ਮਹਿੰਦਰਾ ਕੱਢਣ ਲੱਗੇ ਆ।
ਮਹਿੰਦਰਾ ਪਰ ਰਹਿਣ ਦੇ।
ਕੀ ਚੱਕਰ? ਓਏ ਗਾਲ ਕਿੱਦਾਂ ਕੱਢੀ?
ਓਏ ਨਾ, ਉਹ ਗਾਲ ਤਾਂ ਕੱਢ ਯਾਰ, ਗਾਲ ਨਾ ਕੱਢ।
ਗਾਲ ਕੱਢੀ।
ਆਹ ਜਿਹੜਾ ਸੀਨ ਹੁਣ ਚੱਲ ਰਿਹਾ ਨਾ, ਇਹ ਤਾਂ ਮੈਂ ਕਹਿੰਦਾ ਹਾਲੀਵੁੱਡ ਫਿਲਮ 'ਚ ਵੀ ਨਹੀਂ ਹੁੰਦਾ ਜਿਹੜਾ ਆਹ ਸੀਨ ਇੱਥੇ ਪਏ ਨੇ।
ਹਾਂ, ਨਹੀਂ ਹੁੰਦਾ। ਤੇ ਜਿਹੜਾ ਆਨੰਦ ਆ।
ਹਾਂਜੀ, ਮੁੰਡਾ ਸੰਧੂਆਂ ਦਾ।
ਫਸ ਗਿਆ ਈ, ਫਸ ਗਿਆ ਈ ਬ్రో। ਕੰਮ ਚਕੜੋ ਚਕੜੀ ਤੇ ਲੋਰ ਵੀ ਸੜ ਗਿਆ। ਓ ਚੱਲ, ਓ ਚੱਲ ਝੋਟਿਆ। ਫਸ ਗਿਆ, ਫਸ ਗਿਆ। ਪੈਸ਼ ਚਾ ਫੋਲਡ ਕਰ ਲਿਆ ਬਾਬਾ, ਲੱਤ ਬਚ ਗਈ, ਸਾਰਾ ਲੋਰ ਸੜ ਗਿਆ। ਓਹੋ, ਨੁਕਸਾਨ ਹੋ ਗਿਆ ਵੀਰ, ਫੜੀ ਮਾੜਾ ਜਿਹਾ। ਗੁਰੂਆ ਲੱਤ ਬਚ ਗਈ ਬਾਬਾ। ਉਹਦੀ ਆ ਗਈ ਲੋਕੇਸ਼ਨ ਬਾੜ ਦੀ, ਚੱਲ ਗਏ ਬਾੜ ਕੋਲ। ਆ ਵੇਖ ਲਈਏ ਇੱਕ ਵਾਰੀ। ਚੜੂਗਾ ਕਿ ਨਹੀਂ ਓਏ?
ਉਹ ਮੋੜ ਦਾ ਪੁਲਿਸ ਵਾਲੇ।
ਨਹੀਂ ਨਹੀਂ, ਉਹ ਕਹਿੰਦਾ ਜਾਣ ਦੇ, ਜਾਣ ਦੇ। ਨਹੀਂ ਬਈ, ਨਹੀਂ ਬਈ, ਚੱਲ।
ਹੈ?
ਜੇ ਟੱਪਾ ਐ ਹੋ ਜਵੇ ਸਿੱਧੀਆਂ ਜਾਣੀਆਂ।
ਫਿਰ ਉੱਤੋਂ ਉੱਤੋਂ ਉਤਰ ਕੇ ਭੱਜਣਗੇ। ਬਾਹਰ। ਓਏ ਓਏ, ਉੱਥੇ ਐਵੇਂ ਸੁੱਤੇ ਰਹਿਣਾ ਸੀ ਗੁਰੂਆ, ਮਾਹੌਲ ਕਿੰਨੇ ਵੇਖਣਾ। ਓਏ ਓਏ, ਬੜਾ ਬੁਲਟ ਬੁਲਟ ਪਾਸੇ ਕਰੀ, ਉਹਨੇ ਕੱਢਣਾ। ਬੁਲਟ ਪਾਸੇ ਕਰ ਲਈ। ਗਾਂਹ ਕਰ ਲਾ, ਗਾਂਹ ਕਰ ਲਾ। ਓਏ ਕੱਢ ਗਏ।
ਮਹਿੰਦਰਾ ਕੱਢਣ ਲੱਗੇ ਆ।
ਮਹਿੰਦਰਾ ਪਰ ਰਹਿਣ ਦੇ, ਰਹਿਣ ਦੇ।
ਦੇਖੀ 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 ਦੇਖੀ।
ਓਏ, ਆ ਵੀ ਮਾਰਦਾ ਪਟਾਕੇ ਓਏ, ਆ ਵੀ ਮਾਰਦਾ ਪਟਾਕੇ।
ਚੱਲ। ਚੱਲ ਵੀਰੇ, ਵੀਰੇ, ਗਾਂਹ ਕਰੀ, ਗਾਂਹ ਕਰੀ, ਗਾਂਹ, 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 ਗਾਂਹ ਕਰੀ, ਗਾਂਹ। ਚੱਲ। ਚੱਲ ਵੀਰੇ, ਕਰੀ ਗਾਂਹ, ਕਰੀ ਓਏ। ਤੋਰੀਂ ਵੀਰੇ, ਗਾਂਹ ਤੋਰੀਂ। ਓ ਰੋਕੀ, ਰੋਕ ਲਾ ਵੀਰੇ ਯਾਰ, ਰੋਕ ਲਾ। ਓ ਤੋਰੀਂ ਵੀਰੇ ਯਾਰ, ਗੱਡੀ ਯਾਰ ਵੀਰੇ, ਗਾਂਹ ਗੱਡੀ। ਚੱਲ। ਚੱਲ, ਚੱਲ ਪਾੜ। ਓ ਗਾਂਹ ਲੈ ਜਾ, ਗਾਂਹ ਲੈ ਜਾ, ਗਾਂਹ। ਓ ਪਾਸੇ ਕਰੀਂ ਯਾਰ ਵੀਰੇ, ਪਾਸੇ ਕਰ ਲੈ ਯਾਰ, ਪਾਸੇ ਕਰ ਲੈ ਯਾਰ, ਪਾਸੇ। ਗਾਂਹ ਕਰ ਲੈ, ਉੱਧਰ ਗਾਂਹ ਕਰ ਲੈ। ਓ ਤੋਰ ਲਾ ਵੀਰੇ, ਓ ਵੀਰੇ, ਤੋਰ ਲਾ ਵੀਰੇ ਯਾਰ।
ਉਹ ਭਰਾਵਾ, ਟਰੈਕਟਰ ਕੱਢਿਆ ਹੋਇਆ ਹੁਣ।
ਉਹ ਕੀ ਚੱਕਰ?
ਕੀ ਚੱਕਰ? ਓਏ ਗਾਲ ਕਿੱਦਾਂ ਕੱਢੀ?
ਉਹ ਨਾ, ਉਹ ਗਾਲ ਤਾਂ ਕੱਢ ਯਾਰ, ਗਾਲ ਨਾ ਕੱਢ।
ਮੈਂ ਗਾਲ ਕੱਢੀ। ਓਏ ਜਗਰੂਪ,
ਓ ਜਗਰੂ, ਉਹ ਠੰਡਾ ਰਹਿ। ਓਏ ਜਗਰੂ,
ਕੱਢੀ ਓਏ, ਕੱਢੀ ਖੰਡਾ।
ਉੱਪਰ ਆ। ਉਹ ਨਾ ਯਾਰ, ਚਲਾ ਜਾ ਯਾਰ, ਹਟ ਜਾ, ਚਲਾ ਜਾ। ਉਹ ਹਟ ਜਾ, ਹਟ ਜਾ ਯਾਰ, ਬਾੜ ਯਾਰ। ਉਹ ਬਾੜ, ਬਹਿ ਜਾ ਯਾਰ। ਉਹ ਜਾਣ ਦੇ ਯਾਰ, ਜਾਣ ਦੇ। ਓਏ ਓਏ, ਉਹ ਲੌਕ ਕਰ ਦੇ, ਲੌਕ ਕਰ ਦੇ, ਲੌਕ। ਆਪਣਾ ਹੀ ਆਪਣਾ ਉਹ।
ਉਹ ਜਿਹੜਾ ਉਹ ਵੀ ਆਪਣਾ ਹੀ ਆ, ਉਹ ਵੀ ਆਪਣਾ ਹੀ ਆ। ਉਹ ਇਹਨੇ ਤਿਆਰ ਕੀਤਾ ਵਾ।
ਠੀਕ ਠੀਕ ਆ, ਧਿਆਨ ਨਾਲ ਵੀਰੇ। ਹਟ ਜਾ, ਹਟ ਜਾ, ਹਟ ਜਾ, ਬਾੜ। ਬੜਾ ਸਾਈਡ ਤੇ ਰਿਹਾ ਕਰੋ, ਸਾਈਡ। ਹੁਣ ਕਹ ਲੰਘ ਲੈਣ ਦੇ ਯਾਰ, ਲੰਘ ਲੈਣ ਦੇ ਯਾਰ। ਓ ਹਿੱਲ ਗਈ ਓਏ।
ਉਹਨਾਂ ਦਾ ਬੰਦਾ ਉਹ ਨਾ ਹੱਥ ਬਣਾਉਣ ਡਿਆ।
ਦੇਖੀ ਵੀਰ, ਦੇਖੀ ਵੀਰ ਲੰਘ ਤੇ।
ਦੂਰ ਦੇ।
ਐ ਓਏ ਕਰ ਲਈ ਰਿਕਾਰਡ ਮੈਂ ਜਬਲੀਆਂ।
ਹਾਂ ਹਾਂ, ਬਸ ਦੱਬ ਦੇ ਗਿੱਲੀ ਤੂੰ ਬਸ।
ਲਓ ਜੀ, ਅਗਲਾ ਦਿਨ ਦੀ ਹੋ ਗਈ ਸ਼ੁਰੂਆਤ। ਇਸ਼ਨਾਨ ਇਸ਼ਨੂਨ ਕਰ ਲਿਆ ਵਾ। ਇਸ਼ਨਾਨ ਤਾਂ ਆਪਾਂ ਵੈਸੇ ਤੜਕੇ ਹੀ ਕਰ ਰਹੇ ਹਨਾ। ਕਿੱਧਰ ਲੈ ਵੈਸੇ?
ਤੂੰ ਉਹ ਵਾਲੇ ਸ਼ਾਟ ਨਹੀਂ ਪਾਏ ਜਿਹੜੇ ਮੈਂ ਤੈਨੂੰ ਕਿਹਾ, ਮੈਂ 2 ਦਿਨ ਵੇਂਦਾ ਰਿਹਾ।
ਉਹ ਕਿੱਧਰ ਚਾਚਾ ਤੇਰੇ ਸਾਹਮਣੇ ਆ, ਇੱਧਰ ਭੱਜ ਆ ਪਾਉਣੇ।
ਉਹ ਨਹੀਂ ਯਾਰ, ਐ ਨਹੀਂ ਫਿਰ ਸਵਾਦ ਹੁੰਦਾ। ਤੈਨੂੰ ਜਿਹੜਾ ਕੰਮ ਕਿਹਾ ਤੂੰ ਉਹਦਾ ਕਰਦਾ ਨਹੀਂ ਤੇ ਫਿਰ
ਬਾਹ ਦੋ ਦਿਨ ਦੋ ਦਿਨ ਕਿਤੇ ਨਹੀਂ ਨਿਕਲਣਾ, ਇਹੀ ਕੰਮ ਹੀ ਕਰਨਾ ਹੁਣ।
ਨਾਲ ਫਿਰ ਲੱਗ ਜਾਂਦਾ ਪਤਾ।
ਬਸ ਠੀਕ ਆ। ਆਪਾਂ ਹੁਣ ਕਿੱਧਰ ਚੱਲੇ ਆ?
ਹੁਣ ਆਪਾਂ ਚੱਲੇ ਟਰੈਕ ਵੇਖਣ।
ਟਰੈਕਟਰ ਵੇਖਣ।
ਇੱਕ ਟਰੈਕ ਆਪਣਾ ਆਉਂਦਾ ਪਿਆ ਵੀ ਚਲਾ ਕੇ ਵੇਖਣਾ।
ਬਸ ਠੀਕ ਆ, ਚਲੋ ਫਿਰ।
855।
ਚਲੋ ਫਿਰ ਚਲੋ। ਮੁੱਛਾਂ ਵਾਲੀਆਂ ਹੋਰ ਜੀਆਂ ਹੋ ਗਈਆਂ।
ਚਲੋ ਨਾ ਸਾਰੇ।
ਐ ਲਿਆਉਣਗੇ ਚਲਾ ਕੇ ਹਨਾ। ਉਹ ਟਾਇਰ ਪਰਾਂ ਘੁੰਮ ਗਏ ਟਰੱਕ ਦੇ।
ਸੰਗਲ ਟੁੱਟ ਗਏ। ਪਾਸੇ ਰਹੀਦਾ ਹੁੰਦਾ ਏਦਾਂ, ਸੰਗਲ ਉਂਗਲ ਵੱਜਦਾ ਭੈਣ ਦੇ ਮੂੰਹ ਤੇ। ਆ ਜਾ ਪਿੱਛੇ ਆ ਜਾ ਮਾੜਾ ਜਿਹਾ। ਪਿੱਛੋਂ ਲਾਊਗਾ ਲੱਗਦਾ, ਪਿੱਛੋਂ ਲਾਊ ਚੋਬਰ।
ਧੱਕਾ ਲਾਉਣ ਲੱਗੇ।
ਧੱਕਾ ਲਾਉਣ ਲੱਗੇ ਮਗਰੋਂ।
ਨਹੀਂ, ਟਰੱਕ ਰੁੜ ਗਿਆ ਤੇ ਫੇਰ?
ਯਾਰ ਫਿਰ ਟਰੈਕਟਰ ਜਾਊ।
ਹਾਂ, ਜਾਲੀ ਜੁਲੀ ਸਭ ਕੁਝ ਭੰਨ ਦੇਣਾ ਨੇ।
ਅਸਲ 'ਚ ਹੁਣ ਵੇ ਲੀਹ ਬਣ ਗਈ ਥੋੜਾ, ਟਰੱਕ ਬੈਕ ਲਿਆਂਦੇ, ਫਿਰ ਲਿਆਉਂਦੇ ਭਜਾ ਕੇ।
ਇੱਕ ਬਈ ਲੋਹ ਦਾ ਗੇਅਰ ਲਾਇਆ ਰੇਸਾਂ।
ਆਹ ਆਹ।
ਉਹ ਵੀਰ ਜਾਣ ਦੇ, ਇਹਨੂੰ ਕਹੋ ਬੈਕ ਜਾਣ ਦੇ, ਫਿਰ ਭਜਾ ਕੇ ਲਿਆਓ।
ਆਹ ਟਾਇਰਾਂ ਦਾ।
ਇਹੀ ਤਾਂ ਸਿਆਪਾ ਭੈਣ ਚ ਇਹਨਾਂ ਦਾ।
ਹਲੇ ਉਹ
ਇਹ ਲੱਦੀਆਂ ਹੀ ਲੱਦੀਆਂ ਹੀ ਭੈਣ ਚੜ੍ਹਦੀਆਂ।
ਹਾਂ, ਤੇ ਬਹੁਤ ਜ਼ਿਆਦਾ।
ਸੰਗਲ ਸੁੰਗਲ ਭੰਨ ਤੇ। ਏਦਾਂ ਛੋਰਾ ਦੂਰ ਰਹੀਦਾ ਹੁੰਦਾ ਸੰਗਲਾਂ ਤੋਂ, ਪਤਾ ਹੀ ਨਹੀਂ ਭੈਣ ਚ ਕੈਂ ਨੂੰ ਟੁੱਟ ਕੇ ਆਉਣਾ। ਸੰਗਲ ਨੇ ਨਾ ਟਾਈਟ ਕੀਤੇ, ਜਵਾਕਾਂ ਵਾਲੇ ਕੰਮ ਕਰਦੇ। ਸੰਗਲ ਟਾਈਟ ਕਰੋ ਪਹਿਲਾਂ, ਫਿਰ ਜ਼ੋਰ ਲਵਾਓ।
ਬੋਲਣਾ ਕੋਈ ਨਹੀਂ, ਸਵਾਦ।
ਦੱਸਣ ਦਾ ਕੋਈ ਫਾਇਦਾ ਨਹੀਂ ਕਿਸੇ ਨੂੰ।
ਆਪਣਾ ਲਈਏ, ਚਲੋ।
ਬਾਈ ਲਾਊਗਾ ਪਿੱਛੇ। ਉਹ ਚੈਸੀ ਵਿੰਗੀ ਹੋ ਜਾਣੀ ਆ। ਉਹ ਲਾਉਣ ਨੂੰ ਤਾਂ ਫਿਰ ਤਾਂ ਉਹ ਵੜ ਜਾਣਾ ਵਿੱਚ ਹੀ ਸਾਰਾ ਕੁਝ।
ਇੱਕ ਤਾਂ ਉਹ ਲੱਗ ਜਾਣਾ ਡਾਲਾ।
ਗੁਰੂਆ ਨਾ ਆਉਂਦੇ, ਆਹ ਸੀਨ ਤਾਂ ਮੈਸੀ ਹੋਏ ਨੇ। ਜੇ ਕਿਤੇ ਬਾਹਰ ਬੂਰ ਚਲੇ ਜਾਂਦੇ ਤੇ ਆਹ ਚੀਜ਼ਾਂ ਕਿੰਨੇ ਵੇਖਣੀਆਂ ਸੀ? ਹੈ ਮੈਂ ਕਿਹਾ ਜੇ ਕਿਤੇ ਬਾਹਰ ਬੂਰ ਚਲੇ ਜਾਂਦੇ ਤੇ ਆਹ ਚੀਜ਼ਾਂ ਤਾਂ ਗੁਰੂਆ ਮੈਸੀ ਹੋ ਜਾਣੀਆਂ ਸੀ। ਹਾਂ, ਤਾਂ ਹੀ ਬਾਬਾ ਕਹਿੰਦਾ ਵੀ ਇੱਧਰ ਆਨੰਦ ਲਓ, ਦਿਹਾੜੀਆਂ ਨਹੀਂ ਲਾਉਣੀਆਂ। ਉਹ ਵਧੀਆ ਹੈ ਚਾਚਾ, ਬਾਹਰ ਬੂਰ ਨਹੀਂ ਚਲੇ ਗਏ ਕਿਤੇ, ਆਹ ਸੀਨ ਹੀ ਮਿਸ ਹੋਏ ਨੇ
ਆ ਸਾਰੇ ਰਹੇ ਨੇ ਕਿ
ਹਨਾ।
ਆਹ ਜਿਹੜਾ ਸੀਨ ਹੁਣ ਚੱਲ ਰਿਹਾ ਨਾ, ਇਹ ਤਾਂ ਮੈਂ ਕਹਿੰਦਾ ਹਾਲੀਵੁੱਡ ਫਿਲਮ 'ਚ ਵੀ ਨਹੀਂ ਹੁੰਦਾ ਜਿਹੜਾ ਆਹ ਸੀਨ ਇੱਥੇ ਪਏ ਨੇ।
ਹਾਂ, ਨਹੀਂ ਹੁੰਦਾ। ਤੇ ਜਿਹੜਾ ਆਨੰਦ ਆ ਰਿਹਾ,
ਵੇਖਣ ਦਾ ਹੀ ਸਵਾਦ ਆਈ ਜਾਂਦਾ, ਮਿੱਠਾ ਮਿੱਠਾ ਮੀਂਹ ਪਈ ਜਾਂਦਾ, ਸਵਾਦ ਆਈ ਜਾਂਦਾ ਗੋਡੇ ਆ ਕੇ ਬਸ।
ਸਵਾਦ ਬਸ ਬਸ ਗੜਿਆ ਕੇ ਗੜਿਆ ਕੇ ਐਂ ਲੱਗਦਾ ਆ। ਹੁਣ ਕੰਮ ਕੀਤਾ ਸਹੀ। ਹਾਂ, ਲੀਹ ਬਣੀ ਆ ਕਿ ਲਿਆਓ ਪਿੱਛ।
ਲੋਕ ਆ ਕੇ ਇਕੱਲੇ ਵੀ ਆ ਗਏ ਨਾ ਤਾਂ ਨਹੀਂ ਚੱਕਣਾ
ਨਹੀਂ ਚਾਚਾ, ਇਹਨਾਂ ਕੋ ਜਾਂ ਤਾਂ ਆਲੂਆਂ ਦਾ ਭਰ ਗਏ 500 ਗੱਟਾ ਪਾਈਏ ਵਿੱਚ, ਫਿਰ ਗੱਲ ਬਣੂ।
ਬਈ ਇਹਨੇ ਪੀ ਲੈਣਾ ਤੇ ਆਂਦੇ ਆ ਚੱਕ ਦੇ ਕਦਮ
ਚੱਕੇ ਜਾਂਦੇ ਆ, ਗੁੜਕਾ ਵੀ ਡਾ ਦਿੰਦੇ ਹੁੰਦੇ ਵਿੱਚ, ਸਲਿੱਪ ਨਹੀਂ ਕਰਦਾ।
ਤੇ ਰਾਤ ਨੇ ਬਈ ਪੱਲੇ ਚੜ ਜਾਣਾ ਸਾਲਾ।
ਕੀ ਪਤਾ ਹੁਣ ਉਹ ਟਾਇਰਾਂ ਨਾਲ ਗੁੜਕਾ ਵੀ ਫਸਾ ਦਿੰਦੇ ਡਰਾਈਵਰ, ਜਾਂ ਜੈਕ ਲਾ ਦਿੰਦੇ ਹੁੰਦੇ ਆ।
ਸੌ ਕੀ ਪੂਰੀ ਜਾਂਦਾ ਉਧਰ।
ਜੈਕ ਲਾ ਕੇ ਨਾ ਚੈਸੀ ਦਾ ਵਜਨ ਪਾ ਦਿੰਦੇ ਹੁੰਦੇ ਸਾਰਾ।
ਉਹਦੇ ਮੀਂਹ ਪਈ ਜਾਂਦਾ ਉੱਤੇ ਵੀ।
ਮਾਤਾ
ਨਹੀਂ ਨਹੀਂ, ਡਰਾਈਵਰ ਵੀ ਉਹਦੇ
ਅੱਛਾ ਨਾਲ ਵਾਹਿਗੁਰੂ। ਨਹੀਂ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਉਹ ਆਪਣੇ ਵਾਧੂ ਸਿਆਣੇ ਇੱਥੇ।
ਕਰਨ ਦੇ ਕੋਈ ਤਾਂ ਬਹਿ ਹੈ ਕਰਤੀ।
ਤੂੰ ਆਨੰਦ ਲੈ ਵੀਰ। ਉਹ ਵੇ, ਉਹ ਕਹਿੰਦਾ ਮੈਂ ਲਿਆਉਂ, ਉਹ ਕਹਿੰਦਾ ਮੈਂ ਪਾਉਂ। ਕਿਆ ਦੀ ਟਰਾਲੀ ਪਾਉਣ ਲੱਗਾ? ਅੱਛਾ, ਆਇਆ ਤਾਂ ਬੜੇ ਜੋਸ਼ ਜੇ ਇਹਨੂੰ ਟਰੱਕ 'ਚ। ਕੋਈ ਨਾ, ਆਹ ਟਰੱਕ ਕੱਢ ਲਈਏ। ਜ਼ੋਰ ਬਹੁਤ ਲੱਗਦਾ ਪਿਆ ਆਪਣਾ, ਜ਼ੋਰ ਗੁਰੂਆ ਇੰਨਾ ਲੱਗਣ ਡਿਆ, ਕੀ ਕਰੀਏ। ਉਹ ਛੱਕ ਮੂਹਰੋਂ ਪਾਉਣ ਲੱਗੇ ਮਹਿੰਦਰਾ ਹੀ। ਚਲੋ ਨਹੀਂ ਬਈ, 4x4 ਤਾਂ ਹੈ ਫਿਰ। ਓਏ ਗਈ ਗਈ, ਗੱਡੀ ਗਈ, ਗੱਡੀ ਗਈ ਓਏ। ਓ ਰੋਕ ਲਾ ਓਏ। ਮਾਰ ਚਾ ਗਈ ਗਈ, ਚੜ ਗਈ, ਚੜ ਗਈ, ਚੜ ਗਈ। ਮਹਾਬਰੀ ਗੱਡੀ ਵੈਸੇ।
ਪਹਿਲਾਂ ਹੀ ਖਿੱਚੀ ਗਿਆ ਏ।
ਗੱਡੀ ਵੈ 4x4 ਹੀ ਆ ਬਈ। ਚਾਚਾ ਮੰਨਣਾ ਪਊ।
ਤੈਨੂੰ ਕੀ ਕਿਹਾ ਸੀ?
4x4 ਹੀ ਆ।
ਮੈਂ ਪਹਿਲਾਂ ਕਿਹਾ, ਮੈਂ 6 ਸਾਲ ਹੀ ਅੱਗੇ ਜਾ।
ਉਹਦਾ ਭੈਣ ਗੁੰਗੇ ਨੇ ਚੁੱਪ ਕਰਕੇ ਚੜ ਗਏ। ਕਾ ਘੁਮਾਈ ਜਾ ਪੁੱਤ ਹੁਣ ਇੱਥੇ ਜਿੰਨਾ ਮਰਜੀ। ਉਹਨੇ ਚੁੱਪ ਕਰਕੇ ਕੱਢਤਾ ਏ। 4x4 ਹੀ ਆ। ਨਾ ਕੱਢੀ ਫੇਰ ਪਾਵਾਂਗੇ। ਕੋਈ ਨਾ, ਗਲਤ ਪਾਇਆ। ਸਹੀ ਕਿੱਧਰ ਜਾਂਦਾ? ਉਹ ਬਾਈ ਜੋ ਉਹ ਟਰੈਕਟਰ ਦਾ ਕੋਈ ਰੋਲ ਨਹੀਂ ਹੈਗਾ, ਰੋਲ ਉਹ ਬਾਈ ਦਾ ਜਿਹੜਾ ਮਗਰ ਆ। ਜ਼ੋਰ ਸਾਰਾ ਉਹ ਬਾਈ ਦਾ ਲੱਗ ਰਿਹਾ, ਟਰੈਕਟਰ ਦਾ ਕੰਮ ਨਹੀਂ ਕਰ ਰਿਹਾ ਕੋਈ।
ਜ਼ੋਰ ਤਾਂ ਬਈ ਧੱਕਾ ਲੱਗਣਾ ਪਿਆ ਓਏ।
ਓਏ ਹੁਣ ਰੋਕਣ ਲੱਗ ਗਿਆ, ਬਾਹਲਾ ਭੱਜਣ ਲੱਗ।
ਯਾਰ ਦਰਸ਼ਕ ਇੱਥੇ ਬੈਠੇ ਆ, ਉੱਧਰ ਚਲੇ ਗਏ ਨੇ ਯਾਰ।
ਗਲਤ ਆ ਹੋਈ ਆ।
ਕੀ ਚੱਕਰ ਆ? ਤੁਸੀਂ ਕਹਿੰਦੇ ਕਲੱਚ ਨੂੰ ਕੀ ਗੱਲ ਆ, ਚਲਾ ਕੇ ਵੇਖੀ।
ਨਹੀਂ, ਇੱਕ ਤਾਂ ਚਿੱਕੜ ਚ ਸੀਗਾ।